ਸੇ ਇਧਰੋਂ ਐ ਕਿਵੇਂ ਐ ਆਈਏ? ਠੀਕ ਆ।
ਸੋਹਣੇ ਖੜੇ।
ਠੀਕ ਆ ਬਾਈ। ਸੋ ਲੇਡੀ ਸਾਈਕਲ ਜਦੋਂ ਹੁੰਦਾ ਸੀਗਾ, ਕੁੜੀਆਂ ਦੀ ਫਿਗਰਾਂ ਵੀ ਵਧੀਆ ਸੀਗੀਆਂ, ਨਹੀਂ? ਇਹਦਾ ਟਾਈਟਲ ਕੀ ਆ? ਵੀ ਤੇਰੇ ਸਾਈਕਲ ਦੀ ਚੇਨ ਤੇ ਮੇਰੇ ਦਿਲ ਦਾ ਚੈਨ। ਜਦੋਂ ਚੇਨ ਫਸ ਜਾਂਦੀ ਸੀ ਨਾ, ਤਾਂ ਚੁੰਨੀ ਆ ਜਾਂਦੀ ਸੀ ਵਿੱਚ, ਤਾਂ ਪਿੰਡ ਦੀਆਂ ਕੁੜੀਆਂ ਆਪਣੇ ਨੇੜੇ ਤੇੜੇ ਦੇ ਪਿੰਡ ਦੇ ਮੁੰਡਿਆਂ ਵੱਲ ਝਾਕਦੀਆਂ ਸੀ, ਜਿਨ੍ਹਾਂ ਨਾਲ ਮਾੜੀ ਮੋਟੀ ਜਾਣ ਪਛਾਣ ਹੁੰਦੀ ਸੀ। ਉਹ ਮੁੰਡੇ ਪਹਿਲਾਂ ਹੀ ਤਿਆਰ ਹੁੰਦੇ ਸੀਗੇ। ਫਿਰ ਇੱਕ ਟੈਕਨੀਕਲ ਜਿਹਾ ਮੁੰਡਾ ਹੁੰਦਾ ਜਿਹਨੂੰ ਸਿਰਫ ਇੰਨਾ ਹੀ ਹੁੰਦਾ ਵੀ ਮੈਂ ਚੁੰਨੀ ਨਹੀਂ ਫਟਣ ਦੇਣੀ, ਵੀ ਮੈਂ ਦਿਖਾਉਣਾ, ਠੀਕ ਆ। ਇਹ ਤਾਂ ਹੋ ਗਿਆ ਟੈਕਨੀਕਲ। ਤੇ ਕਈ ਬਾਈ ਥੋੜ੍ਹੇ ਜਿਹੇ ਰੋਮਾਂਟਿਕ ਵੀ ਹੁੰਦੇ ਆ, ਨਹੀਂ? ਤੁਸੀਂ ਦੇਖੋ, ਕੁਦਰਤੀ ਇਹ ਦੋ ਚੀਜ਼ਾਂ ਅਟਰੈਕਟ ਕਰਦੀਆਂ, ਨਾਰਥ ਪੋਲ, ਸਾਊਥ ਪੋਲ, ਹੈਨਾ? ਆਉਂਦੇ ਆ ਨਾ ਨੇੜੇ। ਬਾਈ ਨੇ ਮਾੜਾ ਮੋਟਾ ਦਾਖਲਾ ਲਿਆ ਵੀ ਬਸ ਕਾਲਜ ਜਾਣ ਜੋਗੇ ਹੋ ਗਏ, ਤੂਤਾਂ ਵਾਲਾ ਖੂਹ ਹੀ ਪੜ੍ਹਨਾ। ਇੱਧਰ ਮੈਥ, ਇੱਧਰ ਤਾਂ ਕੋਈ ਬੋਝ ਹੀ ਹੈ ਨਹੀਂ। ਜਿਹੜੀ ਆਹ ਚੀਜ਼ ਆ ਨਾ, ਇਹ ਨੋਟ ਕੀਤੀ, ਹੁਣ ਨੋਟ ਕੀਤੀ ਹੋਣੀ ਆ ਤੁਸੀਂ।
ਨੇੜਿਓਂ ਦੇਖਣੀ ਪੈਣੀ ਹੈ।
ਆਹ ਦੇਖਦੇ ਹੋ? ਦੇਖ ਲਈ ਸਭ ਨੇ? ਰਤੀ ਅਗਨੀਹੋਤਰੀ ਦੀ ਫਿਲਮ ਆਈ ਸੀ ਨਾ ਕਮਲ ਹਸਨ ਨਾਲ, ਕੱਚੇ ਕੱਚੇ ਧਾਗੇ ਸੇ ਬੰਧਾ ਚਲਾ ਆਏ, ਹੈਨਾ?
ਜੀ।
ਦਿਲ ਨੂੰ ਦਿਲ ਨਾਲ ਰਾਹ ਹੁੰਦੀ ਆ, ਇਹ ਉਹ ਆ, ਬੰਧਨ ਕੱਚੇ ਧਾਗੋਂ ਕਾ, ਬੰਧਨ ਕੱਚੇ ਧਾਗੋਂ ਕਾ।
ਇੱਕ ਦੂਜੇ ਦੇ ਲਈ।
ਨਹੀਂ, ਜਿਹੜਾ ਆਹ ਨਖਰਾ ਨਾ ਖੜਨ ਦਾ, ਨਹੀਂ, ਇਹ ਵੀ ਬਾਈ ਕੋਈ ਕੋਈ ਖੜ ਸਕਦਾ ਹੈ। ਇਹ ਵੀ ਇੱਕ ਸਟਾਈਲ ਸੀ ਜੂੜਾ ਥੱਲੇ ਕਰਕੇ ਪੱਗ ਬੰਨ੍ਹਣ ਦਾ, ਇੱਕ ਵਾਰੀ ਆਇਆ ਸੀਗਾ, ਨਹੀਂ? ਪਰ ਜਿਹੜਾ ਆਹ ਫਰੋਜੀ ਚੈੱਕ ਨਾਲ ਫਰੋਜੀ ਮੈਚਿੰਗ ਆ ਨਾ ਜਿਹੜੀ, ਆਹ ਢਿੱਲੀ ਜਿਹੀ ਪੈਂਟ, ਇਹ ਵੀ ਬਾਈ ਸੀ। ਇਹ ਸਧਾਰਨ ਪੁਣੇ 'ਚ ਵੀ ਬਹੁਤ ਕੁਝ ਸੀਗਾ। ਇਸ ਕੁੜੀ ਨੂੰ ਤੁਸੀਂ ਦੇਖੋ, ਥੋੜ੍ਹੀ ਜਿਹੀ ਚਿੰਤਾ ਵੀ ਆ, ਕਿਉਂਕਿ ਉਹ ਦੌਰ ਇਹੋ ਜਿਹਾ ਸੀਗਾ ਵੀ ਦੋ ਹੀ ਚੁੰਨੀਆਂ ਨੇ, ਤਿੰਨ, ਉਹੀ ਬਚਾ ਕੇ ਰੱਖਣੀਆਂ ਨੇ, ਨਹੀਂ? ਹੁਣ ਵਾਂਗੂ ਕੁੜੀਆਂ ਨੂੰ ਨਹੀਂ ਵੀ ਕਿ ਛੱਡ ਚੁੰਨੀ ਨੂੰ, ਕੱਟ ਦੇ ਇੱਥੋਂ, ਨਵੀਂ ਲੈ ਲਾਂਗੇ, ਮੈਂ ਤਾਂ ਨਵੀਂ ਲਊਂਗੀ। ਆਪਾਂ ਹਰ ਚੀਜ਼ ਨਵੀਂ ਲੈਂਦੇ ਆ ਫਟਾਫਟ। ਉਦੋਂ ਨਹੀਂ ਸੀ ਇਦਾਂ, ਨਹੀਂ, ਉਦੋਂ ਸੀ ਵੀ ਇਹਨੂੰ ਬਚਾਉਣਾ ਚੁੰਨੀ ਨੂੰ, ਠੀਕ ਆ। ਤੇ ਬਾਕੀ ਇਦਾਂ ਹੀ ਛੋਟੇ ਛੋਟੇ ਇਨਸੀਡੈਂਟ ਹੁੰਦੇ ਆ ਜਿਹੜੇ ਜ਼ਿੰਦਗੀ ਦੇ ਨਵੇਂ ਰਾਹਾਂ ਤੇ ਪਾ ਦਿੰਦੇ ਆ ਆਪਾਂ ਨੂੰ, ਨਹੀਂ? ਕਿਸੇ ਨੇ ਕਿਸੇ ਦਾ ਕੁੰਡਾ ਖੜਕਾਇਆ, ਕਹਿੰਦਾ ਜੀ ਤੁਹਾਡੀ ਬੱਕਰੀ ਸਾਡੇ ਫੁੱਲ ਖਾ ਗਈ। ਉਹ ਕਹਿੰਦੀ ਸਾਡੇ ਕੋਲ ਤਾਂ ਬੱਕਰੀ ਹੈ ਹੀ ਨਹੀਂ। ਕਹਿੰਦਾ ਸਾਡੇ ਕਿਹੜਾ ਫੁੱਲ ਆ, ਮੈਂ ਤਾਂ ਗੱਲ ਹੀ ਤੋਰਨੀ ਸੀ। ਇਦਾਂ ਹੀ ਗੱਲਾਂ ਤੁਰਦੀਆਂ ਦੋਸਤੋ, ਇਦਾਂ ਹੀ ਫਿਰ ਵਿਆਹ ਹੋ ਜਾਂਦੇ ਆ, ਨਹੀਂ? ਵਿਆਹ ਹੋ ਜਾਂਦੇ ਨੇ, ਸਟੋਰੀਆਂ ਬਣ ਜਾਂਦੀਆਂ, ਦੋਸਤਾਂ ਨੂੰ ਆਨੰਦ ਆ ਜਾਂਦਾ। ਠੀਕ ਆ, ਸਤਿ ਸ੍ਰੀ ਅਕਾਲ ਜੀ। ਸੋ ਠੀਕ ਹੈ ਨਾ ਬਾਈ, ਬਾਕੀ ਤੁਸੀਂ ਅੱਖਾਂ 'ਚ ਦੇਖੋ, ਨਿਗਾਹੇਂ ਕਿਤੇ, ਨਿਸ਼ਾਨੇ ਕਿਤੇ। ਨਹੀਂ, ਇਹ ਵੀ ਜ਼ਿੰਦਗੀ 'ਚ ਦੌਰ ਆਉਂਦਾ, ਥੋੜਾ ਟਾਈਮ ਆਉਂਦਾ, ਉਦੋਂ ਖੁਸ਼ਬੂ ਜਿਹੀ ਉੱਠਦੀ ਹੈ। ਉਹ ਜਿਵੇਂ ਉਹਦਾ ਬਲਦੇਵ ਦੀ ਕਿਤਾਬ 'ਚ ਸ਼ੇਰ ਆ, ਜਿੱਥੇ ਜਾਂਦੇ ਖੁਸ਼ਬੂ ਖੁਸ਼ਬੂ ਕਰ ਦਿੰਦੇ, ਕੁਝ ਬੰਦਿਆਂ ਅੰਦਰ ਕਸਤੂਰੀ ਹੁੰਦੀ ਹੈ। ਇਹ ਕਸਤੂਰੀ ਵਾਲਾ ਹਿਸਾਬ ਹੋ ਜਾਂਦਾ। ਠੀਕ ਆ ਬਾਈ, ਵਧੀਆ ਲੱਗਿਆ ਤੁਹਾਨੂੰ? ਇਹ ਰੰਗ ਆ ਜਿਹੜੇ ਫਰੋਜੀ, ਤੋਤੀਆ, ਗੋਲਡਨ ਯੈਲੋ, ਪਰਪਲ, ਫਰੋਜੀ, ਇਹ ਸਾਰੇ ਸ਼ੋਖ ਰੰਗ ਜਿਹੜੇ ਆ ਜ਼ਿੰਦਗੀ ਦੀ ਖੁਸ਼ੀ ਦੇ ਰੰਗ ਆ। ਇਸ ਉਮਰ 'ਚ ਉਡੂ ਉਡੂ ਕਰਦੇ ਆ ਰੰਗ। ਤੁਸੀਂ ਦੇਖੋ ਸਾਰੇ ਇਹ ਫੇਵਰੇਟ ਰੰਗ ਦਿੱਤੇ ਹੋਏ ਆ, ਨਹੀਂ? ਠੀਕ ਆ। ਸੋ ਤਸਵੀਰ ਦਾ ਨਾਮ ਆ ਸਾਈਕਲ ਦੀ ਚੈਨ ਤੇ ਮੇਰੇ ਦਿਲ ਦਾ ਚੈਨ। ਠੀਕ ਆ। ਇਹਦੀ 'ਚ ਇੱਕ ਹੋਰ ਤੁਹਾਨੂੰ ਛੋਟੀ ਜਿਹੀ ਸਟੋਰੀ ਸੁਣਾਉਂਦੇ ਆ। ਹਿੰਦੀ ਫਿਲਮਾਂ 'ਚ ਅਜੀਤ ਹੋਇਆ ਇੱਕ ਅਜੀਤ।
ਜੀ।
ਅਜੀਤ ਦੀ ਸੱਸ ਦੀ ਕੋਈ ਗੁੰਡਾ ਚੇਨ ਲਾਹ ਕੇ ਲੈ ਜਾਂਦਾ ਵਾ। ਅਜੀਤ ਆਪਣੇ ਗੁੰਡਿਆਂ ਨੂੰ ਕਹਿੰਦਾ, ਪਤਾ ਕਰੋ। ਕਹਿੰਦਾ, ਸਰ, पता कर लिया है, वो रघु नाम का छोटा गुंडा आया, उसने। ਉਹ ਰਘੂ ਨੂੰ ਫੋਨ ਲਾਉਂਦਾ ਅਜੀਤ। ਦੇਖੋ ਫੋਨ ਤੇ ਕੀ ਬੋਲਦਾ, "सुना है तुमने मेरी सास की चेन ली है, अब तू चेन की सांस कैसे लेगा?"
ਲੜਕੇ ਹਜੇ ਹੋਰ ਆ ਰਹੇ ਨੇ।
ਬਾਈ, ਗੁੰਡੇ ਵੀ ਘੈਂਟ ਹੋਣਾ ਤੁਸੀਂ ਤਾਂ ਯਾਰ।
ਠੀਕ ਆ ਬਾਈ।
ਗੁੰਡੇ।
ਠੀਕ ਆ ਬਾਈ, ਡਨ ਆ, ਲਾ ਦਈਏ?
ਡਨ ਹੈ ਜੀ, ਲਾ ਦਿਓ।